ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਮਾਜ ਸੇਵੀ ਧੀਆਂ ਦੇ ਰਖਵਾਲੇ ਸੰਸਥਾ ਦਾ ਮੁੱਖ ਸੇਵਾਦਾਰ ਗੁਰਜੰਟ ਸਿੰਘ ਬਾਠ ਉਹ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਕੱਲ੍ਹ ਇੱਕ ਵਾਰ ਫੇਰ ਭਗਵੰਤ ਮਾਨ ਦੀ ਸਰਕਾਰ ਵੱਲੋਂ, ਕੱਲ੍ਹ ਤਰੀਕ ਹੈਗੀ ਸੀ ਸਤਾਰਾਂ ਚਾਰ ਦੋ ਹਜ਼ਾਰ ਪੱਚੀ ਨੂੰ, ਆਮ ਪਾਰਟੀ ਸਰਕਾਰ ਵੱਲੋਂ ਲੋਕਾਂ ਨੂੰ ਮੂਰਖ ਬਣਾਇਆ ਗਿਆ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੀ ਪੀਲਾ ਪੰਜਾ ਕਹਿ ਕੇ ਚਲਾ ਕੇ ਵੀ ਅਸੀਂ ਨਸ਼ੇ ਵਾਲਿਆਂ ਦੇ ਉੱਤੇ ਪੀਲਾ ਪੰਜਾ ਚਲਾ ਰਹੇ ਹਾਂ, ਉਹਨਾਂ ਦੇ ਉੱਤੇ ਮਹਿਲਾਂ ਤੇ, ਯਾਨੀ ਕਿ ਕੋਈ ਇਹੋ ਜਿਹਾ ਨਹੀਂ ਹੈਗਾ ਜਿਹਦੇ ਉੱਤੇ ਯਾਨੀ ਕਿ ਘਰ ਢਾਇਆ ਹੋਵੇ। ਮੇਰੇ ਵੀਰ, ਸ਼ਾਮਲਾਟ ਜਗ੍ਹਾ ਛੱਪੜ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ, ਉਹ ਜਗ੍ਹਾ ਨੂੰ ਜਿਹੜਾ ਵਾ ਢਾਇਆ ਵਾ, ਉਹਦੇ ਵਿੱਚ ਕੁਝ ਨਹੀਂ ਇਹਨਾਂ ਨੇ ਇਹੋ ਜਿਹਾ ਕੀਤਾ ਹੈਗਾ ਜਿਹਦੇ ਵਿੱਚ ਨਸ਼ੇ ਵੇਚਣ ਵਾਲੇ ਦੇ ਹਵੇਲੀ ਤੇ ਨਸ਼ੇ ਵੇਚਣ ਵਾਲਿਆਂ ਦੀ ਮੰਨ ਲੈਂਦੇ ਹਾਂ ਵੀ ਹੈਗੀ ਆ, ਪਰ ਉਹ ਕਾਰਨ ਕੀ ਆ ਵੀ ਉਹਨੂੰ ਢਾਉਣ ਦਾ ਤੇ ਤਾਂ ਹੀ ਨਾ ਜੇ ਉਹਦੇ ਤੇ ਪਰਚੇ ਅੱਠ ਸੱਤ ਪਰਚੇ ਦੱਸ ਰਹੀ ਹੈ ਸਰਕਾਰ ਵੀ ਅੱਠ ਸੱਤ ਉਹਦੇ ਤੇ ਪਰਚੇ ਵੀ ਹੈਗੇ ਆ, ਪਰ ਜੇ ਉਹਨਾਂ ਲੋਕਾਂ ਦੇ ਮਹਿਲ ਢਾਏ ਜਾਣ, ਕਿਉਂ ਡਰ ਲੱਗਦਾ ਇਹਨਾਂ ਲੋਕਾਂ ਤੇ? ਕੀ ਕਾਰਨ ਆ ਇਸ ਸਰਕਾਰ ਨੂੰ ਤੇ ਜਾਂ ਇੱਥੋਂ ਦੀ ਕਮੇਟੀ ਨੂੰ ਕੋਈ ਡਰ ਲੱਗਦਾ ਵੀ ਉਹਨਾਂ ਦੇ ਘਰ ਕਿਉਂ ਨਹੀਂ ਢਾਹ ਰਹੇ ਨਸ਼ੇ ਵੇਚਣ ਵਾਲਿਆਂ ਦੇ? ਵੇਖੋ ਜੀ, ਮੈਂ ਪਹਿਲਾਂ ਵੀਡੀਓ ਪਾਈਆਂ ਸੀ ਵੀ ਮੈਂ ਡਰਦਾ ਡੁਰਦਾ ਨਹੀਂ ਕਿਸੇ ਤੋਂ ਵੀ, ਪ੍ਰਮਾਤਮਾ ਕਿਰਪਾ ਰੱਖੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ ਤੇ ਮੈਨੂੰ ਕੁਝ ਨਹੀਂ, ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਮੈਂ ਸੰਗਤ ਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਜੇ ਕਮੇਟੀ ਨੂੰ ਡਰ ਲੱਗਦਾ, ਜੇ ਇਹਨਾਂ ਨੂੰ ਕਿਸੇ ਨੂੰ ਡਰ ਲੱਗਦਾ, ਬਾਬਾ ਬਕਾਲਾ ਸਾਹਿਬ ਦਾ ਪਹਿਲੀ ਗੱਲ ਕਮੇਟੀ ਦਾ ਹੀ ਕੰਮ ਆ ਸਾਰਾ ਕੁਝ ਇਹ ਜਿਹੜਾ ਹੁੰਦਾ ਏ, ਉਹਨਾਂ ਨੇ ਜਾ ਕੇ ਘਰ ਢਵਾਉਣੇ ਹੁੰਦੇ ਆ। ਜੇ ਇਹਨਾਂ ਲੋਕਾਂ ਨੂੰ ਡਰ ਲੱਗਦਾ ਵਾ ਤੇ ਆਪਾਂ ਬਿਲਕੁਲ ਤਿਆਰ ਬਰ ਤਿਆਰ ਆ। ਨਸ਼ੇ ਵੇਚਣ ਵਾਲੇ ਦੇ ਘਰ ਜਿਹੜੇ ਢੱਠਣੇ ਚਾਹੀਦੇ ਆ, ਕਿਉਂਕਿ ਢੱਠਣੇ ਮੈਂ ਕਿਸੇ ਦਾ ਘਰ ਢਵਾ ਕੇ ਖੁਸ਼ ਨਹੀਂ ਹੈਗਾ। ਉਹ ਢਾਉਣ ਦਾ ਕਾਰਨ ਕੀ ਆ ਵੀ ਇਹਨਾਂ ਲੋਕਾਂ ਨੇ ਪਤਾ ਨਹੀਂ ਕਿੰਨੇ ਕੁ ਘਰ ਮਾਵਾਂ ਦੇ ਪੁੱਤਾਂ ਦੇ ਖਰਾਬ ਕਰ ਦਿੱਤੇ ਹੋਏ ਆ ਨਸ਼ੇ ਦੇ ਕਾਰਨ। ਕਈਆਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਰਸੋਈਆਂ ਦੇ ਵਿੱਚ ਸਲੈਪਾਂ ਪਈਆਂ, ਉਹਨਾਂ ਦੇ ਵਿੱਚ ਜਿਹੜੇ ਸਰੀਏ ਹੁੰਦੇ ਆ, ਸਰੀਏ ਕੱਢ ਕੱਢ ਕੇ ਤੋੜ ਤੋੜ ਕੇ ਵੇਚ ਕੇ ਖਾ ਗਏ ਆ, ਚਿੱਟੇ ਦੇ ਚਿੱਟਾ ਚਿੱਟਾ ਪੀ ਗਏ ਆ। ਕਈ ਲੋਕ ਆਪਣੇ ਘਰ ਦੀਆਂ ਚੰਗਾਠਾਂ ਬੂਹੇ ਵੇਚ ਕੇ, ਗੇਟ ਵੇਚ ਕੇ ਖਾ ਗਏ ਆ ਚਿੱਟੇ ਦੇ ਕਾਰਨ। ਮੇਰੇ ਵੀਰੋ, ਇਹ ਕਾਰਨ ਕੀ ਆ ਵੀ ਇਹਨਾਂ ਦੇ ਘਰਾਂ ਦੇ ਉੱਤੇ ਜਦੋਂ ਪੀਲਾ ਪੰਜਾ ਫਿਰੂਗਾ ਫਿਰ ਇਹਨਾਂ ਨੂੰ ਪਤਾ ਲੱਗੂਗਾ ਘਰ ਕਿੱਦਾਂ ਮਾਪੇ ਬਣਾਉਂਦੇ ਆ ਤੇ ਕਿੱਦਾਂ ਲੱਗਦਾ ਹੈ, ਕਿਉਂਕਿ ਇਹ ਚਿੱਟਿਆਂ ਦੀ ਕਮਾਈ ਹੈ ਸਾਰੀ। ਮੈਂ ਇੱਕ ਘਰ ਦੀ ਗੱਲ ਨਹੀਂ ਕਰਦਾ, ਬਾਬਾ ਬਕਾਲਾ ਸਾਹਿਬ 'ਚ ਬੜੇ ਘਰ ਹੈਗੇ ਆ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਿਨ੍ਹਾਂ ਦੇ ਚਿੱਟਾ ਵੇਚ ਵੇਚ ਕੇ ਕਮਾਈਆਂ ਕਰਕੇ, ਚਿੱਟਾ ਵੇਚ ਕੇ ਕਮਾਈ ਕਾਹਦੀ ਕੀਤੀ ਵੀ ਇਹ ਲੋਕਾਂ ਦਾ ਲਹੂ ਪਸੀਨਾ ਜਿਹੜੀ ਕਮਾਈ ਲੋਕਾਂ ਨੇ ਇਕੱਠੀ ਕੀਤੀ ਆਪਣੇ ਪੁੱਤਾਂ ਵਾਸਤੇ, ਕੋਈ ਕਿਸੇ ਨੇ ਬਾਹਰ ਭੇਜਣਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੋਈ, ਲੋਕਾਂ ਨੇ ਆਪਣੀਆਂ ਜ਼ਮੀਨਾਂ ਵੀ ਇਸ ਮਸਲੇ 'ਚ ਜਿਹੜੀਆਂ ਆਪਣੀਆਂ ਗਵਾ ਲਈਆਂ ਹੈਗੀਆਂ ਤੇ ਚਿੱਟੇ ਦੇ ਵਿੱਚ ਜਿਹੜੀਆਂ ਉਹ ਲੋਕਾਂ ਦੇ ਬੱਚਿਆਂ ਨੇ ਵਾੜਨਾ ਕੀ ਆ, ਜਦੋਂ ਦੁਕਾਨ ਤੋਂ ਸੌਦਾ ਨਾ ਮਿਲੂਗਾ ਤਾਂ ਬੱਚੇ ਨੇ ਆਪਣੇ ਨਸ਼ਾ ਕਰਨਾ ਹੈਗਾ। ਸਰਕਾਰ ਕਹਿੰਦੀ ਹੈ ਵੀ ਉਹਨਾਂ ਲੋਕਾਂ ਦੇ ਨਸ਼ੇ ਛੁਡਾਵਾਂਗੇ। ਇੱਕ ਇਹਨਾਂ ਮੂਰਖ ਬਣਾਇਆ, ਇੱਕ ਉਹ ਸੈਂਟਰ ਦੀ ਗੋਲੀ ਬਣਾਤੀ ਹੈ ਜੀ, ਨਸ਼ਾ ਛੁਡਾਊ ਸੈਂਟਰ ਕੋਈ ਇਹੋ ਜਿਹਾ ਬਣਾਇਆ ਹੈਗਾ ਜਿਹਦੇ ਵਿੱਚ ਗੋਲੀ ਮਿਲਦੀ ਹੈ ਨਸ਼ੇ ਵਾਲੀ। ਕੀ ਕਾਰਨ ਆ ਉਹਦੇ ਵਿੱਚ ਗੋਲੀ ਮਿਲਦੀ ਹੈ? ਸਰਕਾਰ ਤਾਂ ਆਪ ਖੁਦ ਨਸ਼ੇ ਲਾ ਰਹੀ ਹੈ, ਇਹਨਾਂ ਬੰਦ ਕੀ ਕਰਾਉਣਾ? ਔਰ ਦੂਸਰੀ ਗੱਲ ਮੈਂ ਸੰਗਤ ਨੂੰ ਇਹ ਦੱਸ ਦਿੰਦਾ ਵੀ ਕਰੋੜਾਂ ਰੁਪਈਏ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਹੈਗਾ ਇਹਨਾਂ ਲੋਕਾਂ ਨੇ ਜਿਹੜਾ ਮਹਿਲ ਛੱਤੇ ਹੋਏ ਕਰੋੜਾਂ ਰੁਪਈਆਂ ਦੇ।
ਇਹ ਚਿੱਟੇ ਦੇ ਕਾਰਨ। ਉਹ ਕਾਰਨ ਕੀ ਆ? ਬੜੀਆਂ ਵੱਡੀਆਂ ਗੱਡੀਆਂ ਰੱਖੀਆਂ, ਉਹਨਾਂ ਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਫੇਰਦੇ? ਇਹਨਾਂ ਦੀਆਂ ਬੈਂਕਾਂ ਸੀਲ ਕਿਉਂ ਨਹੀਂ ਕਰਦੇ ਹੈਗੇ? ਇਹਨਾਂ ਦੀਆਂ ਬੈਂਕਾਂ ਦੇ ਵਿੱਚ ਰੁਪਈਏ ਪਏ ਹੈਗੇ ਆ, ਸਾਰਾ ਕੁਝ ਕਰਨਾ। ਬਹੁਤ ਘਰ ਹੈਗੇ ਆ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੇ ਢਾਉਣ ਵਾਲੇ ਆ, ਨਸ਼ੇ ਵਾਲਿਆਂ ਦੇ ਘਰ ਜਿਹੜੇ ਢਾਉਣ ਵਾਲੇ ਹੈਗੇ ਆ। ਔਰ ਮੈਂ ਜਥੇਬੰਦੀਆਂ ਨੂੰ ਤੇ ਹੋਰ ਵੀਰਾਂ ਸਮਾਜ ਸੇਵੀਆਂ ਨੂੰ, ਆਮ ਜਨਤਾ ਨੂੰ ਬੇਨਤੀ ਕਰਦਾ, ਮੈਂ ਕੁਝ ਕਮਾਈ ਵਾਸਤੇ ਨਹੀਂ ਅੱਗੇ ਆ ਰਿਹਾ, ਵੀਡੀਓ ਪਾਉਣ ਡਿਆ ਜਾਂ ਮੈਂ ਪੋਸਟਾਂ ਪਾਉਂਦਾ, ਮੈਂ ਸਿਰਫ ਲੱਗੀ ਹੋਈ ਅੱਗ ਨੂੰ ਬੁਝਾਉਣਾ ਚਾਹੁੰਦਾ। ਮੈਂ ਇਕੱਲੇ ਬਾਬਾ ਬਕਾਲਾ ਸਾਹਿਬ ਦੀ ਗੱਲ ਨਹੀਂ ਕਰਦਾ, ਪੂਰੇ ਪੰਜਾਬ ਦੀ ਗੱਲ ਕਰਦਾ। ਔਰ ਬਹੁਤ ਭਾਗਾਂ ਵਾਲਾ ਦਿਨ ਹੋਵੇਗਾ ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਬਿਲਕੁਲ ਨਸ਼ਾ ਖਤਮ ਹੋ ਜਾਵੇਗਾ। ਇਸ ਧਰਤੀ ਤੋਂ ਨਸ਼ਾ ਖਤਮ ਹੋ ਕੇ ਇਹਨਾਂ ਦੇ ਜਿਹੜੇ ਮਹਿਲ ਬਣੇ ਆ, ਇਹਨਾਂ ਦੇ ਢੱਠਣਗੇ ਤੇ ਫੇਰ ਹੀ ਜਾ ਕੇ ਕਿਤੇ ਖਤਮ ਹੋਊਗਾ, ਕਿਉਂਕਿ ਹੋਰ ਕਿਤੇ ਫਿਰ ਆਪਣਾ ਟਿਕਾਣਾ ਬਣਾਉਣਗੇ। ਉਸ ਤੋਂ ਬਾਅਦ ਆਪਾਂ ਬਾਕੀਆਂ ਪਿੰਡਾਂ ਵੱਲ ਵੀ ਨਿਕਲਾਂਗੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਢਵਾ ਢਵਾਈ ਚਲਾਵਾਂਗੇ। ਜਿਹੜੇ ਪਿੰਡ ਦੇ ਵਿੱਚ ਜਿਹਨੂੰ ਕਿਸੇ ਨੂੰ ਡਰ ਲੱਗਦਾ, ਲਿਸਟ ਬਣਾ ਕੇ ਦੋ, ਅੱਗੇ ਲਾ ਕੇ ਚੱਲੂੰਗਾ। ਮੈਂ ਇਹਨਾਂ ਲੋਕਾਂ ਤੋਂ ਇੱਕ ਪਰਸੈਂਟ ਵੀ ਨਹੀਂ ਡਰਦਾ ਹੈਗਾ। ਮੌਤ ਜਿਹੜੀ ਆ ਉਹਦਾ ਲੋਕ ਕਹਿੰਦੇ ਜੀ ਤੈਨੂੰ ਉਹ ਹੋ ਜਾਊਗਾ, ਜੇ ਹੋ ਜਾਊਗਾ, ਕੀ ਹੋ ਜਾਊਗਾ? ਕੱਖ ਨਹੀਂ ਹੋਣਾ ਮੇਰੇ ਵੀਰੋ। ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰਾ ਕੈਨੇਡਾ ਨੰਬਰ ਹੈਗਾ ਅਠਾਨਵੇਂ ਸੱਤ ਉਣੱਤਰ ਪਚਾਨਵੇਂ ਜ਼ੀਰੋ ਚੌਵੀ ਨੰਬਰ ਆ ਮੇਰਾ। ਇੰਨੇ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।